ਸਵੇਰ ਦਾ ਸਮਾਂ ਹੈ। Dubai ਦੀ ਅਲ ਅਵੀਰ ਜੇਲ੍ਹ ਦੇ ਵਿੱਚ ਫਾਂਸੀ ਦਾ ਫੰਦਾ ਤਿਆਰ ਕੀਤਾ ਜਾ ਰਿਹਾ ਹੈ, ਜਿੱਥੇ ਜੇਲ੍ਹ ਦੇ ਇੱਕ ਪਾਸੇ ਸੋਨੇ ਵਾਂਗੂ ਚਮਕਦੀ ਰੇਤ ਦੇ ਵਿਸ਼ਾਲ ਟਿੱਬੇ ਹਨ, ਲੇਕਿਨ ਦੂਜੇ ਪਾਸੇ ਵਿਸ਼ਾਲ ਇਮਾਰਤਾਂ ਹਨ ਜੋ ਅਸਮਾਨ ਨੂੰ ਛੂਹ ਰਹੀਆਂ ਹਨ, ਜਿਨ੍ਹਾਂ ਦੇ ਵਿੱਚੋਂ ਬੁਰਜ ਖਲੀਫਾ ਸਿਰਮੌਰ ਹੈ। ਇੰਜ ਲੱਗ ਰਿਹਾ ਹਨ ਜਿਵੇਂ ਇੱਕ ਦੂਜੇ ਤੋਂ ਉੱਪਰ ਇੱਕ ਚੜ੍ਹ ਕੇ ਅੱਜ ਇੱਥੇ ਹੋਣ ਵਾਲੇ ਅਜੀਬ ਦ੍ਰਿਸ਼ ਨੂੰ ਦੇਖਣਾ ਚਾਹੁੰਦੀਆਂ ਹੋਣ। ਫਾਂਸੀ ਦੇ ਤਖਤੇ ਦੇ ਬਿਲਕੁਲ ਨੇੜੇ ਇੱਕ ਕਾਲੇ ਕੱਪੜਿਆਂ ਵਿੱਚ ਜੱਲਾਦ ਖੜਾ ਹੈ, ਜਿਸ ਦੇ ਚਿਹਰੇ ਤੇ ਕੋਈ ਰਹਿਮ ਨਹੀਂ ਹੈ। ਸਾਹਮਣੇ ਕੁਰਸੀ ਤੇ Dubai ਦੇ ਕੁਝ ਵੱਡੇ ਸ਼ੇਖ, ਪੁਲਿਸ ਅਫਸਰ ਅਤੇ ਸਭ ਤੋਂ ਵਿਚਕਾਰ ਇੱਕ ਸ਼ਾਹੀ ਕੁਰਸੀ ਤੇ ਬੈਠਾ ਹੈ ਸ਼ੇਖ ਅਲ ਮਨਸੂਰ। ਉਸ ਦਾ ਚਿਹਰਾ ਗੁੱਸੇ ਨਾਲ ਲਾਲ ਹੈ, ਅੱਖਾਂ ਦੇ ਵਿੱਚ ਖੂਨ ਉਤਰਿਆ ਹੈ ਅਤੇ ਹੱਥ ਦੇ ਵਿੱਚ ਫੜੀ ਤਸਬੀਹ ਯਾਨੀ ਮਾਲਾ ਦੇ ਦਾਣੇ ਉਹ ਬੜੀ ਤੇਜ਼ੀ ਨਾਲ ਘੁਮਾ ਰਿਹਾ ਹੈ। ਇੱਥੇ ਕੋਲ ਇੱਕ ਕਾਜ਼ੀ ਖੜਾ ਹੈ, ਜਿਸ ਦੇ ਹੱਥ ਦੇ ਵਿੱਚ ਕੁਰਾਨ ਸ਼ਰੀਫ ਹੈ, ਦੂਜੇ ਹੱਥ ਦੇ ਵਿੱਚ ਉਹ ਵੀ ਤਸਬੀਹ ਫੇਰ ਰਿਹਾ ਹੈ। ਅਚਾਨਕ ਲੋਹੇ ਦਾ ਭਾਰੀ ਦਰਵਾਜ਼ਾ ਖੁੱਲਿਆ, ਬੇੜੀਆਂ ਦੀ ਛਣਕਾਰ ਦੇ ਨਾਲ ਸਾਰਾ ਸੰਨਾਟਾ ਟੁੱਟ ਜਾਂਦਾ ਹੈ। ਦੋ ਭਾਰੀ ਭਰਕਮ ਪੁਲਿਸ ਵਾਲੇ ਇੱਕ ਨੌਜਵਾਨ ਨੂੰ ਖਿੱਚ ਕੇ ਲਿਆ ਰਹੇ ਹਨ। ਇਹ ਸੀ ਮੋਗੇ ਦਾ ਜਰਨੈਲ ਸਿੰਘ, 6 ਫੁੱਟਾ ਕੱਦ, ਚੌੜੀ ਛਾਤੀ, ਪਰ ਅੱਜ ਉਸਦੇ ਸਰੀਰ ਤੇ ਸਿਰਫ ਫਟੀ ਹੋਈ ਕੈਦੀਆਂ ਵਾਲੀ ਵਰਦੀ ਹੈ। ਉਸਦੇ ਜਿਸਮ ਤੇ ਤੁਸੀਹਾਂ ਦੇ ਨਿਸ਼ਾਨ ਸਾਫ਼ ਦਿਖ ਰਹੇ ਹਨ। ਅੱਗੇ ਵਧ ਰਿਹਾ ਹੈ। ਜਰਨੈਲ ਸਿੰਘ ਨੂੰ ਫਾਂਸੀ ਦੇ ਤਖਤੇ ਤੇ ਖੜਾ ਕੀਤਾ ਗਿਆ। ਜੇਲ੍ਹ ਸੁਪਰੀਡੈਂਟ ਨੇ ਅਰਬੀ ਦੇ ਵਿੱਚ ਕੁਝ ਪੜ੍ਹਿਆ ਅਤੇ ਫਿਰ ਇੱਕ ਦੁਭਾਸ਼ੀਆ ਯਾਨੀ ਟਰਾਂਸਲੇਟਰ ਨੇ ਜਰਨੈਲ ਨੂੰ ਪੁੱਛਿਆ, ਉਹ ਕੈਦੀ ਨੰਬਰ 720, ਤੇਰੀ ਮੌਤ ਦਾ ਸਮਾਂ ਹੋ ਚੁੱਕਿਆ ਹੈ। Dubai ਦੇ ਕਾਨੂੰਨ ਦੇ ਮੁਤਾਬਕ ਫਾਂਸੀ ਤੋਂ ਪਹਿਲਾਂ ਤੈਨੂੰ ਆਪਣੀ ਕੋਈ ਵੀ ਆਖਰੀ ਇੱਛਾ ਜ਼ਾਹਰ ਕਰਨ ਦਾ ਮੌਕਾ ਹੈ। ਜੇਕਰ ਕੋਈ ਵੀ ਤੇਰੇ ਮਨ ਦੇ ਵਿੱਚ ਇੱਛਾ ਹੈ, ਜੋ ਕੁਝ ਵੀ ਅੱਜ ਮੰਗਣਾ ਚਾਹੁੰਦਾ ਹੈ, ਕਿਸੇ ਆਪਣੇ ਰਿਸ਼ਤੇਦਾਰ ਨਾਲ ਗੱਲ ਕਰਨੀ ਹੈ, ਕੋਈ ਆਪਣੀ ਗੁਰਬਾਣੀ, ਕੋਈ ਆਪਣਾ ਧਾਰਮਿਕ ਕਿਤਾਬ ਪੜ੍ਹਨੀ ਹੈ, ਜਾਂ ਫਿਰ ਇੱਥੇ ਕੁਝ ਖਾਣਾ ਪੀਣਾ ਚਾਹੁੰਦਾ ਹੈ, ਕੁਝ ਸ਼ਰਾਬ ਵਗੈਰਾ ਪੀਣੀ ਹੈ, ਤਾਂ ਦੱਸ ਦੇ ਭਾਈ, ਤੇਰੀ ਆਖਰੀ ਇੱਛਾ ਪੂਰੀ ਕੀਤੀ ਜਾਵੇਗੀ। ਜੇਕਰ ਆਪਣੇ ਮਰਨ ਤੋਂ ਬਾਅਦ ਆਪਣੇ ਅੰਤਮ ਸੰਸਕਾਰ ਬਾਰੇ ਕੁਝ ਦੱਸਣਾ ਹੈ ਵੀ ਕਿਸ ਵਿਧੀ ਨਾਲ ਕਰੀਏ, ਉਹ ਵੀ ਦੱਸ ਦੇ, ਤੈਨੂੰ ਸਾਰਾ ਮੌਕਾ ਹੈ, ਇਸ ਤੋਂ ਬਾਅਦ ਕੋਈ ਮੌਕਾ ਨਹੀਂ ਦਿੱਤਾ ਜਾਵੇਗਾ। ਹੁਣ ਦੱਸ ਦੇ ਜੋ ਵੀ ਤੇਰੇ ਮਨ ਦੀ ਇੱਛਾ ਹੈ। ਜੱਟ ਜਿਹੜਾ ਹੈ ਉਸ ਦੇ ਵੱਲ ਦੇਖਦਾ ਹੈ। ਜਰਨੈਲ ਸਿੰਘ ਦੀਆਂ ਅੱਖਾਂ ਦੇ ਵਿੱਚ ਖੂਨ ਉਤਰ ਆਇਆ ਹੈ। ਇੰਜ ਲੱਗਿਆ ਹੈ ਜਿਵੇਂ ਕੁਝ ਅਜਿਹਾ ਕਹਿਣ ਵਾਲਾ ਹੈ ਜਿਸ ਦੀ ਉਮੀਦ ਇੱਥੇ ਖੜੇ ਕਿਸੇ ਨੇ ਨਹੀਂ ਕੀਤੀ ਹੋਵੇਗੀ। ਦੂਰ ਕੁਝ ਪੰਜਾਬੀ ਨੌਜਵਾਨ ਵੀ ਇਸ ਜੇਲ੍ਹ ਦੇ ਵਿੱਚ ਬੰਦ ਸਨ, ਜੋ ਕਿ ਸਲਾਖਾਂ ਦੇ ਪਿੱਛੋਂ ਇਸ ਸਾਰੇ ਦ੍ਰਿਸ਼ ਨੂੰ ਦੇਖ ਰਹੇ ਹਨ, ਆਵਾਜ਼ ਸੁਣ ਰਹੇ ਹਨ, ਇੰਤਜ਼ਾਰ ਕਰ ਰਹੇ ਹਨ ਵੀ ਜਰਨੈਲ ਸਿੰਘ ਹੁਣ ਕੀ ਕਹੇਗਾ ਅਤੇ ਕਿਹੜੀ ਇੱਛਾ ਜ਼ਾਹਰ ਕਰੇਗਾ। ਸਭ ਨੂੰ ਉਮੀਦ ਸੀ ਵੀ ਸ਼ਾਇਦ ਇੱਥੇ ਕੁਝ ਨਾਰਮਲ ਮੰਗਣ ਵਾਲਾ ਹੈ, ਜੋ ਕਿ ਇਸ ਘੜੀ ਵਿੱਚ ਸ਼ਾਇਦ ਕੋਈ ਵੀ ਮੰਗੇਗਾ। ਲੇਕਿਨ ਜਿਵੇਂ ਹੀ ਜਰਨੈਲ ਸਿੰਘ ਨੇ ਆਪਣਾ ਮੂੰਹ ਖੋਲਿਆ ਹੈ ਨਾ, ਜਿਵੇਂ ਹੀ ਕੁਝ ਬੋਲਿਆ ਹੈ, ਸਭ ਦੇ ਹੋਸ਼ ਉੱਡ ਗਏ ਹਨ। ਕਹਿ ਦਿੱਤਾ ਹੈ, ਮੇਰੀ ਕੋਈ ਆਖਰੀ ਇੱਛਾ ਨਹੀਂ ਹੈ, ਲੇਕਿਨ ਵਿਦੇਸ਼ ਦੇ ਵਿੱਚ ਕੰਮ ਕਰਦੇ ਪੰਜਾਬੀ ਭਰਾਵਾਂ ਨੂੰ ਮੈਂ ਦੋ ਅੱਖਰ ਕਹਿਣਾ ਚਾਹੁੰਦਾ ਹਾਂ। ਉਹਨਾਂ ਦੇ ਵਾਸਤੇ ਮੈਂ ਅੱਜ ਇੱਥੇ ਕੁਝ ਸੋਚ ਕੇ ਆਇਆ ਹਾਂ। ਇੰਨਾ ਕਹਿੰਦੇ ਹੀ ਜਰਨੈਲ ਸਿੰਘ ਨੇ ਕੁਝ ਸ਼ਬਦ ਬੋਲਣੇ ਸ਼ੁਰੂ ਕੀਤੇ। ਜਿਵੇਂ ਜਿਵੇਂ ਟਰਾਂਸਲੇਟਰ ਉਹਨਾਂ ਸਾਰੇ ਅਰਬੀ ਲੋਕਾਂ ਨੂੰ, ਉਹਨਾਂ ਸਾਰੇ ਸ਼ੇਖਾਂ ਨੂੰ, ਪੁਲਿਸ ਵਾਲਿਆਂ ਨੂੰ ਅਤੇ ਖਾਸ ਕਰਕੇ ਉਸ ਕਾਜੀ ਨੂੰ ਸੁਣਾ ਰਿਹਾ ਸੀ ਨਾ, ਤਾਂ ਉਹਨਾਂ ਦੇ ਵੀ ਲੂੰ ਕੰਡੇ ਖੜੇ ਹੋ ਗਏ। ਆਖਿਰਕਾਰ ਕੋਈ ਇੰਨਾ ਦਲੇਰ ਕਿਵੇਂ ਹੋ ਸਕਦਾ ਹੈ, ਇਸ ਘੜੀ ਦੇ ਵਿੱਚ ਵੀ ਇਹੋ ਜਿਹੀਆਂ ਦਲੇਰੀ ਭਰੀਆਂ ਗੱਲਾਂ ਕਹਿ ਰਿਹਾ ਹੈ। ਲੇਕਿਨ ਜਿਵੇਂ ਹੀ ਇਹ ਸਾਰੇ ਫਾਂਸੀ ਦੇਣ ਵਾਲੇ ਸਨ, ਫਾਂਸੀ ਦੇ ਫੰਦੇ ਨੂੰ ਉਸ ਦੇ ਗਲੇ ਦੇ ਵਿੱਚ ਪਾਇਆ ਗਿਆ ਹੈ। ਜੱਲਾਦ ਦੇ ਹੱਥ ਲੀਵਰ ਤੇ ਹਨ, ਕਿਸੇ ਵੀ ਵੇਲੇ ਫਾਂਸੀ ਦਿੱਤੀ ਜਾ ਸਕਦੀ ਹੈ। ਅਚਾਨਕ ਇੱਕ ਜ਼ੋਰਦਾਰ ਧਮਾਕੇ ਦੇ ਨਾਲ ਸਾਰੇ ਜਿਹੜੇ ਹਿੱਲ ਗਏ ਹਨ। ਬਾਹਰ ਬੈਰੀਕੇਡਾਂ ਦੇ ਟੁੱਟਣ ਦੀ ਆਵਾਜ਼ ਆਈ ਹੈ। ਇੱਕ ਕਾਲੀ ਰੇਂਜ ਰੋਵਰ ਗੱਡੀ ਜਿਹੜੀ ਹੈ ਉਸ ਜੇਲ੍ਹ ਦੇ ਦਰਵਾਜ਼ੇ ਦੇ ਨਾਲ ਆ ਕੇ ਟਕਰਾ ਗਈ ਹੈ। ਦਰਵਾਜ਼ਾ ਖੁੱਲ ਜਾਂਦਾ ਹੈ, ਉਸ ਦੇ ਵਿੱਚੋਂ ਇੱਕ ਬੁਰਕਾ ਪਾਏ ਔਰਤ ਨਿਕਲਦੀ ਹੈ। ਹੱਥ ਦੇ ਵਿੱਚ ਕੁਝ ਕਾਗਜ਼ ਹਨ, ਲੇਕਿਨ ਜਿਵੇਂ ਹੀ ਇਹ ਕਾਗਜ਼ ਜੇਲ੍ਹ ਸੁਪਰੀਡੈਂਟ ਨੂੰ ਦਿਖਾਏ ਨਾ, ਉਹ ਵੀ ਹੈਰਾਨ ਰਹਿ ਗਿਆ ਹੈ। ਆਖਿਰਕਾਰ ਇਸ ਦੇ ਕੋਲ ਇੰਨੀ ਪਾਵਰ ਆਈ ਕਿੱਥੋਂ? ਆਖਿਰਕਾਰ ਜਿਹੜਾ ਹੈ ਇਸ ਦੀ ਜਾਨ ਕਿਵੇਂ ਬਚੇ? ਉੱਥੇ ਖੜਾ ਸ਼ੇਖ ਅਲ ਮਨਸੂਰ ਉਹ ਵੀ ਹੈਰਾਨ ਰਹਿ ਜਾਂਦਾ ਹੈ, ਲੇਕਿਨ ਉਸ ਦੇ ਦਿਮਾਗ ਦੇ ਵਿੱਚ ਸ਼ੈਤਾਨ ਘੁੱਟ ਰਿਹਾ ਹੈ। ਆਪ ਜੱਲਾਦ ਨੂੰ ਪਾਸੇ ਕਰਕੇ ਲੀਵਰ ਨੂੰ ਆਪਣੇ ਹੱਥ ਨਾਲ ਖਿੱਚਣ ਲੱਗਦਾ ਹੈ, ਲੇਕਿਨ ਅਚਾਨਕ ਜੋ ਹੁੰਦਾ ਹੈ ਨਾ, ਸਾਰਿਆਂ ਦੇ ਹੋਸ਼ ਉੱਡ ਜਾਂਦੇ ਹਨ। ਕੱਲਾ ਕੱਲਾ ਹੈਰਾਨ ਰਹਿ ਜਾਂਦਾ ਹੈ। ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਵੀ ਇੱਥੇ ਕੁਝ ਅਜਿਹਾ ਹੋ ਸਕਦਾ ਹੈ। ਹਾਂਜੀ, ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਲੋਹਾਰਾ ਵਿੱਚ ਜਰਨੈਲ ਸਿੰਘ ਇੱਕ ਗਰੀਬ ਕਿਸਾਨ ਪਰਿਵਾਰ ਦਾ ਸਿਰ ਕੱਢ ਨੌਜਵਾਨ ਸੀ। ਘਰ ਦੇ ਹਾਲਾਤ ਬਹੁਤ ਪਤਲੇ ਸਨ। ਬਾਪੂ ਬਲਵੰਤ ਸਿੰਘ ਨੂੰ ਸਾਹ ਦੀ ਬਿਮਾਰੀ ਸੀ ਅਤੇ ਘਰ ਦੇ 2.5 ਕਿੱਲੇ ਜ਼ਮੀਨ ਵੀ ਬਾਪੂ ਦੇ ਇਲਾਜ ਅਤੇ ਭੈਣ ਦੇ ਦਾਜ ਲਈ ਗਹਿਣੇ ਧਰੇ ਜਾ ਚੁੱਕੇ ਸਨ। ਘਰ ਵਿੱਚ ਇੱਕ ਹੋਰ ਜਵਾਨ ਭੈਣ ਬੈਠੀ ਸੀ ਅਤੇ ਕਰਜ਼ਾ ਸਿਰ ਤੇ ਸੱਪ ਵਾਂਗ ਕੁੰਡਲੀ ਮਾਰ ਕੇ ਬੈਠਾ ਸੀ। ਹਰ ਰੋਜ਼ ਸ਼ਾਮ ਨੂੰ ਜਦੋਂ ਜਰਨੈਲ ਖੇਤਾਂ ਤੋਂ ਖਾਲੀ ਹੱਥ ਮੁੜਦਾ ਨਾ, ਤਾਂ ਉਸ ਦੀ ਮਾਂ ਦੀਆਂ ਬੁੱਢੀਆਂ ਅੱਖਾਂ ਦੇ ਵਿੱਚ ਉਮੀਦ ਦੀ ਕਿਰਨ ਟੁੱਟਦੀ ਦਿਖਾਈ ਦਿੰਦੀ। ਇੱਕ ਦਿਨ ਮਾਂ ਨੇ ਰੋਟੀ ਖਵਾਉਂਦਿਆਂ ਕਿਹਾ, "ਪੁੱਤਰ ਜਰਨੈਲ, ਪਿੰਡ ਦੇ ਕਿੰਨੇ ਮੁੰਡੇ ਦੁਬਈ, ਕਤਰ ਜਾ ਕੇ ਕੋਠੀਆਂ ਪਾ ਰਹੇ ਹਨ, ਕਿੰਨੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਹਨ। ਤੂੰ ਕਦੋਂ ਤੱਕ ਇੱਥੇ ਮਿੱਟੀ ਨਾਲ ਮਿੱਟੀ ਹੁੰਦਾ ਰਹੇਂਗਾ? ਇੱਥੇ ਤੇਰੀ ਮਿਹਨਤ ਦਾ ਕੋਈ ਮੁੱਲ ਨਹੀਂ ਹੈ। ਸਾਡੇ ਭਾਗ ਵੀ ਜਗਾ ਦੇ ਪੁੱਤਰ।" ਮਾਂ ਦੇ ਇਹ ਬੋਲ ਜਰਨੈਲ ਦੇ ਕਾਲਜੇ ਵਿੱਚ ਤੀਰ ਵਾਂਗ ਵੱਜੇ। ਉਸਨੇ ਫੈਸਲਾ ਕਰ ਲਿਆ, ਜ਼ਮੀਨ ਦਾ ਆਖਰੀ ਟੁਕੜਾ ਵੀ ਗਹਿਣੇ ਧਰ ਕੇ ਏਜੰਟ ਨੂੰ 2.5 ਲੱਖ ਰੁਪਏ ਦਿੱਤੇ ਅਤੇ ਦੁਬਈ ਦਾ ਵੀਜ਼ਾ ਲਗਵਾਇਆ। ਸੁਪਨੇ ਵੱਡੇ ਸਨ, 2 ਸਾਲਾਂ ਦੇ ਵਿੱਚ ਕਰਜ਼ਾ ਲਾਹਣਾ, ਭੈਣ ਦਾ ਵਿਆਹ ਕਰਨਾ ਅਤੇ ਪਿੰਡ ਦੇ ਵਿੱਚ ਪੱਕਾ ਮਕਾਨ ਪਾਉਣਾ। ਪਰ ਜਦੋਂ ਜਰਨੈਲ ਦੁਬਈ ਦੀ ਧਰਤੀ ਤੇ ਉਤਰਿਆ ਨਾ, ਤਾਂ ਹਕੀਕਤ ਨੇ ਉਸ ਦੇ ਮੂੰਹ ਤੇ ਕਰਾਰੀ ਚਪੇੜ ਮਾਰੀ। ਏਜੰਟ ਨੇ ਕਿਹਾ ਸੀ ਕਿ ਆਫਿਸ ਦੀ ਡਰਾਈਵਰੀ ਹੈ, ਪਰ ਉੱਥੇ ਜਾ ਕੇ ਪਤਾ ਲੱਗਿਆ ਕਿ ਉਸ ਨੂੰ ਇੱਕ ਕੰਸਟਰਕਸ਼ਨ ਕੰਪਨੀ ਦੇ ਵਿੱਚ ਲੇਬਰ ਦਾ ਕੰਮ ਕਰਨਾ ਪਵੇਗਾ। 50 ਡਿਗਰੀ ਦੀ ਤਪਦੀ ਧੁੱਪ, 12-12 ਘੰਟੇ ਸੀਮਿੰਟ ਦੀਆਂ ਬੋਰੀਆਂ ਢੋਣੀਆਂ ਅਤੇ ਰਹਿਣ ਲਈ ਭੇਡਾਂ ਬੱਕਰੀਆਂ ਵਰਗਾ ਇੱਕ ਛੋਟਾ ਜਿਹਾ ਕਮਰਾ, ਜਿੱਥੇ 10 ਦੇ ਤਕਰੀਬਨ ਬੰਦੇ ਸੌਂਦੇ ਸਨ। ਪਰ ਜਰਨੈਲ ਨੇ ਹਾਰ ਨਹੀਂ ਮੰਨੀ। ਉਹ ਜਾਣਦਾ ਸੀ ਕਿ ਵਾਪਸੀ ਦੇ ਰਸਤੇ ਬੰਦ ਹਨ। ਉਹ ਚੁੱਪਚਾਪ ਮਿਹਨਤ ਕਰਦਾ, ਹਰ ਮਹੀਨੇ ਘਰ ਪੈਸੇ ਭੇਜਦਾ ਅਤੇ ਆਪਣੇ ਅੱਥਰੂ ਪਸੀਨੇ ਦੇ ਵਿੱਚ ਲੁਕਾਉਂਦਾ ਰਹਿੰਦਾ। ਕਹਿੰਦੇ ਨੇ, ਜਦੋਂ ਨੀਅਤ ਸਾਫ਼ ਹੋਵੇ ਨਾ, ਤਾਂ ਰੱਬ ਵੀ ਰਾਹ ਖੋਲ੍ਹ ਦਿੰਦਾ ਹੈ। ਜਰਨੈਲ ਸਿੰਘ ਕਦੇ-ਕਦੇ ਛੁੱਟੀ ਵਾਲੇ ਦਿਨ ਗੈਰਾਜ ਦੇ ਵਿੱਚ ਗੱਡੀਆਂ ਧੋਣ ਦਾ ਕੰਮ ਵੀ ਕਰਦਾ ਸੀ, ਤਾਂ ਜੋ ਚਾਰ ਪੈਸੇ ਵੱਧ ਬਣ ਸਕਣ। ਇੱਕ ਦਿਨ Dubai ਦੇ ਸਭ ਤੋਂ ਅਮੀਰ ਕਾਰੋਬਾਰੀਆਂ ਦੇ ਵਿੱਚੋਂ ਇੱਕ ਸ਼ੇਖ ਅਲ ਮਨਸੂਰ ਦੀ ਆਲੀਸ਼ਾਨ ਰੋਲਸ ਰੋਇਸ ਕਾਰ ਸੜਕ ਦੇ ਵਿਚਾਲੇ ਖਰਾਬ ਹੋ ਗਈ। ਡਰਾਈਵਰ ਤੋਂ ਗੱਡੀ ਸਟਾਰਟ ਨਹੀਂ ਹੋ ਰਹੀ ਸੀ ਅਤੇ ਸ਼ੇਖ ਨੂੰ ਇੱਕ ਜ਼ਰੂਰੀ ਮੀਟਿੰਗ ਲਈ ਦੇਰੀ ਹੋ ਰਹੀ ਸੀ। ਇਤਫਾਕ ਦੇ ਨਾਲ ਜਰਨੈਲ ਸਿੰਘ ਉੱਥੋਂ ਲੰਘ ਰਿਹਾ ਸੀ। ਉਸਨੇ ਦੇਖਿਆ ਕਿ ਇੱਕ ਬਜ਼ੁਰਗ ਅਰਬੀ ਪਰੇਸ਼ਾਨ ਖੜਾ ਹੈ। ਜਰਨੈਲ ਨੇ ਅੱਗੇ ਵਧ ਕੇ ਆਪਣੀ ਟੁੱਟੀ ਫੁੱਟੀ ਅਰਬੀ ਵਿੱਚ ਪੁੱਛਿਆ, "ਸ਼ੇਖ ਸਾਹਿਬ, ਮਦਦ ਚਾਹੀਦੀ ਹੈ?" ਸ਼ੇਖ ਦੇ ਡਰਾਈਵਰ ਨੇ ਉਸ ਨੂੰ ਧੱਕਾ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਸ਼ੇਖ ਨੇ ਰੋਕ ਦਿੱਤਾ। ਜਰਨੈਲ ਨੇ ਬੋਨਟ ਚੁੱਕਿਆ। ਪਿੰਡ ਵਿੱਚੋਂ ਟਰੈਕਟਰ ਠੀਕ ਕਰਨ ਦੇ ਤਜਰਬੇ ਨੇ ਸਾਥ ਦਿੱਤਾ ਅਤੇ ਕਿੰਨੇ ਹੀ ਸਮੇਂ ਤੋਂ ਉਹ ਗੱਡੀਆਂ ਦੇ ਸੰਪਰਕ ਵਿੱਚ ਸੀ। ਉਸਨੇ ਮਹਿਜ਼ 15 ਮਿੰਟਾਂ ਵਿੱਚ ਇੱਕ ਤਾਰ ਜੋੜ ਕੇ ਗੱਡੀ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਅਤੇ ਕਿਸਮਤ ਦੇ ਨਾਲ ਉਹ ਹੋ ਵੀ ਗਈ। ਸ਼ੇਖ ਅਲ ਮਨਸੂਰ ਉਸ ਦੀ ਕਾਬਲੀਅਤ ਅਤੇ ਉਸ ਦੇ ਸਤਿਕਾਰ ਭਰੇ ਲਹਿਜੇ ਤੋਂ ਬੜਾ ਪ੍ਰਭਾਵਿਤ ਹੋਇਆ। ਉਸਨੇ ਜਰਨੈਲ ਦੀਆਂ ਅੱਖਾਂ ਦੇ ਵਿੱਚ ਇਮਾਨਦਾਰੀ ਦੇਖੀ। ਸ਼ੇਖ ਨੇ ਪੁੱਛਿਆ, "ਤੂੰ ਕੰਮ ਕੀ ਕਰਦਾ ਹੈ?" ਜਰਨੈਲ ਨੇ ਸਿਰ ਝੁਕਾ ਕੇ ਕਿਹਾ, "ਜੀ, ਮੈਂ ਲੇਬਰ ਦਾ ਕੰਮ ਕਰਦਾ ਹਾਂ, ਪਰ ਮੈਨੂੰ ਡਰਾਈਵਰੀ ਵੀ ਬੜੀ ਚੰਗੀ ਆਉਂਦੀ ਹੈ।" ਬਸ ਉਸੇ ਪਲ ਸ਼ਾਇਦ ਜਰਨੈਲ ਦੀ ਕਿਸਮਤ ਹੀ ਬਦਲ ਗਈ। ਸ਼ੇਖ ਅਲ ਮਨਸੂਰ ਨੇ ਉਸ ਨੂੰ ਆਪਣਾ ਨਿੱਜੀ ਘਰੇਲੂ ਡਰਾਈਵਰ ਰੱਖ ਲਿਆ। ਤਨਖਾਹ ਪਹਿਲਾਂ ਨਾਲੋਂ 4 ਗੁਣੇ ਤੋਂ ਵੀ ਜ਼ਿਆਦਾ ਸੀ। ਰਹਿਣ ਲਈ ਵਧੀਆ ਕੁਆਟਰ, ਖਾਣ ਲਈ ਚੰਗਾ ਖਾਣਾ। ਜਰਨੈਲ ਨੂੰ ਲੱਗਿਆ ਜਿਵੇਂ ਰੱਬ ਆਪ ਧਰਤੀ ਤੇ ਆ ਗਿਆ ਹੋਵੇ। ਜਰਨੈਲ ਸਿੰਘ ਦੀ ਡਿਊਟੀ ਲੱਗੀ ਸ਼ੇਖ ਦੀ ਇਕਲੌਤੀ ਅਤੇ ਲਾਡਲੀ ਧੀ ਜਾਰਾ ਨੂੰ ਯੂਨੀਵਰਸਿਟੀ ਲੈ ਕੇ ਜਾਣਾ ਅਤੇ ਵਾਪਸ ਲਿਆਉਣਾ। ਜਾਰਾ, ਜਿਸ ਦੀ ਖੂਬਸੂਰਤੀ ਦੀਆਂ ਗੱਲਾਂ ਪੂਰੇ Dubai ਦੇ ਵਿੱਚ ਹੁੰਦੀਆਂ ਸਨ, ਪਰ ਉਸ ਖੂਬਸੂਰਤੀ ਦੇ ਪਿੱਛੇ ਇੱਕ ਬਹੁਤ ਵੱਡਾ ਦਰਦ ਲੁਕਿਆ ਸੀ। ਉਹ ਸੋਨੇ ਦੇ ਪਿੰਜਰੇ ਵਿੱਚ ਕੈਦ ਇੱਕ ਪੰਛੀ ਦੇ ਵਾਂਗ ਸੀ। ਸ਼ੇਖ ਅਲ ਮਨਸੂਰ ਪੁਰਾਣੇ ਖਿਆਲਾਂ ਦਾ ਕੱਟੜ ਇਨਸਾਨ ਸੀ। ਜਾਰਾ ਨੂੰ ਆਪਣੀ ਮਰਜ਼ੀ ਨਾਲ ਸਾਹ ਲੈਣ ਤੱਕ ਦੀ ਵੀ ਇਜਾਜ਼ਤ ਨਹੀਂ ਸੀ। ਉਸ ਦੇ ਹਰ ਕਦਮ ਤੇ ਪਹਿਰਾ ਹੁੰਦਾ। ਸ਼ੁਰੂਆਤ ਦੇ ਵਿੱਚ ਜਾਰਾ ਨੇ ਜਰਨੈਲ ਨੂੰ ਸਿਰਫ ਇੱਕ ਨੌਕਰ ਸਮਝਿਆ। ਉਹ ਪਿਛਲੀ ਸੀਟ ਤੇ ਬੈਠਦੇ, ਕਦੇ ਸਿੱਧੇ ਮੂੰਹ ਗੱਲ ਨਾ ਕਰਦੇ, ਸਿਰਫ ਹੁਕਮ ਚਲਾਉਂਦੇ, "ਇੱਧਰ ਲੈ ਜਾ, ਉੱਧਰ ਲੈ ਜਾ।" ਜਰਨੈਲ ਵੀ ਆਪਣੀ ਔਕਾਤ ਜਾਣਦਾ ਸੀ। ਉਹ ਚੁੱਪਚਾਪ "ਜੀ ਮੈਡਮ, ਜੀ ਬੀਬਾ ਜੀ" ਕਹਿੰਦਾ ਅਤੇ ਨੀਵੀਂ ਪਾ ਕੇ ਗੱਡੀ ਚਲਾਉਂਦਾ ਰਹਿੰਦਾ। ਪਰ ਇੱਕ ਦਿਨ ਕੁਝ ਅਜਿਹਾ ਵਾਪਰਿਆ ਜਿਸ ਨੇ ਇਸ ਨੌਕਰ ਮਾਲਕ ਦੇ ਰਿਸ਼ਤੇ ਦੀ ਨੀਂਹ ਬਦਲ ਕੇ ਰੱਖ ਦਿੱਤੀ। ਇੱਕ ਸ਼ਾਮ ਜਾਰਾ ਆਪਣੀਆਂ ਸਹੇਲੀਆਂ ਨਾਲ ਸ਼ਾਪਿੰਗ ਮਾਲ ਗਈ ਸੀ। ਜਰਨੈਲ ਪਾਰਕਿੰਗ ਦੇ ਵਿੱਚ ਗੱਡੀ ਕੋਲ ਹੀ ਖੜਾ ਇੰਤਜ਼ਾਰ ਕਰ ਰਿਹਾ ਸੀ। ਜਦੋਂ ਜਾਰਾ ਵਾਪਸ ਆਈ ਨਾ, ਤਾਂ ਕੁਝ ਵਿਗੜੇ ਹੋਏ ਰਈਸਜ਼ਾਦਿਆਂ ਨੇ ਉਸ ਨੂੰ ਘੇਰ ਲਿਆ। ਉਹ ਸ਼ਰਾਬ ਦੇ ਨਸ਼ੇ ਵਿੱਚ ਸਨ ਅਤੇ ਜਾਰਾ ਨਾਲ ਬਦਤਮੀਜ਼ੀ ਕਰ ਰਹੇ ਸਨ। ਜਾਰਾ ਡਰ ਗਈ। ਉਸ ਦੇ ਬਾਡੀਗਾਰਡ ਉਸ ਸਮੇਂ ਕਿਤੇ ਦੂਰ ਸਨ।
ਅਤੇ ਠੀਕ ਉਸੇ ਵੇਲੇ ਜਰਨੈਲ ਸਿੰਘ ਇੱਕ ਤੂਫਾਨ ਦੇ ਵਾਂਗ ਉੱਥੇ ਪਹੁੰਚਿਆ। ਉਸਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਇਹ ਅਮੀਰਜ਼ਾਦੇ ਹਨ ਅਤੇ ਉਹ ਇੱਕ ਗਰੀਬ ਡਰਾਈਵਰ ਹੈ, ਇਹ ਉਸ ਨੂੰ ਦੱਬ ਲੈਣਗੇ। ਉਸ ਦੀ ਪੰਜਾਬੀ ਅਣਖ ਜਾਗ ਪਈ। ਉਸਨੇ ਇਕੱਲੇ ਨੇ ਹੀ ਚਾਰਾਂ ਬਦਮਾਸ਼ਾਂ ਨੂੰ ਅਜਿਹਾ ਸਬਕ ਸਿਖਾਇਆ ਕਿ ਉਹਨਾਂ ਨੂੰ ਆਪਣੀਆਂ ਨਾਨੀਆਂ ਚੇਤੇ ਆ ਗਈਆਂ। ਜਰਨੈਲ ਨੇ ਆਪਣੀ ਪੱਗ ਦੀ ਲਾਜ ਰੱਖਦਿਆਂ ਜਾਰਾ ਦੀ ਇੱਜ਼ਤ ਤੇ ਇੱਕ ਖਰੋਂਚ ਵੀ ਨਹੀਂ ਆਉਣ ਦਿੱਤੀ। ਉਸਨੇ ਉਸ ਲੜਕੀ ਦੀ, ਜੋ ਕਿ ਸ਼ੇਖ ਦੀ ਸੀ, ਉਸ ਦੀ ਇੱਜ਼ਤ ਬਚਾਈ। ਉਸ ਦਿਨ ਜਾਰਾ ਨੇ ਪਹਿਲੀ ਵਾਰ ਜਰਨੈਲ ਦੀਆਂ ਅੱਖਾਂ ਦੇ ਵਿੱਚ ਗੌਰ ਦੇ ਨਾਲ ਦੇਖਿਆ। ਉਸ ਨੂੰ ਉੱਥੇ ਨੌਕਰ ਵਾਲੀ ਅਧੀਨਗੀ ਨਹੀਂ, ਸਗੋਂ ਇੱਕ ਰੱਖਿਅਕ ਵਾਲੀ ਮਜ਼ਬੂਤੀ ਅਤੇ ਇੱਜ਼ਤ ਦਿਖਾਈ ਦਿੱਤੀ। ਘਰ ਜਾਂਦੇ ਹੋਏ ਜਾਰਾ ਨੇ ਪਹਿਲੀ ਵਾਰ ਨਰਮੀ ਨਾਲ ਪੁੱਛਿਆ, "ਤੁਹਾਨੂੰ ਡਰ ਨਹੀਂ ਲੱਗਿਆ? ਉਹਨਾਂ ਕੋਲ ਚਾਕੂ ਸਨ, ਹਥਿਆਰ ਸਨ।" ਜਰਨੈਲ ਨੇ ਰੀਅਰ ਵਿਊ ਸ਼ੀਸ਼ੇ ਵਿੱਚੋਂ ਦੇਖਦਿਆਂ ਕਿਹਾ, "ਬੀਬੀ ਜੀ, ਅਸੀਂ ਪੰਜਾਬ ਦੇ ਜੱਟ ਹਾਂ, ਜਿਸ ਦਾ ਲੂਣ ਖਾਂਦੇ ਹਾਂ, ਉਸ ਦੀ ਧੀ ਭੈਣ ਦੀ ਇੱਜ਼ਤ ਲਈ ਆਪਣਾ ਖੂਨ ਵੀ ਵਹਾ ਦਿੰਦੇ ਹਾਂ। ਮੇਰੇ ਹੁੰਦੇ ਤੁਹਾਨੂੰ ਕੋਈ ਤੱਤੀ ਵਾ ਨਹੀਂ ਲੱਗ ਸਕਦੀ।" ਇਹ ਸ਼ਬਦ ਜਾਰਾ ਦੇ ਦਿਲ ਦੇ ਵਿੱਚ ਉਤਰ ਗਏ। ਉਸ ਨੂੰ ਮਹਿਸੂਸ ਹੋਇਆ ਕਿ ਸ਼ਾਇਦ ਇਹੀ ਉਹ ਇਨਸਾਨ ਹੈ ਜੋ ਉਸ ਨੂੰ ਸੱਚਮੁੱਚ ਸੁਰੱਖਿਅਤ ਮਹਿਸੂਸ ਕਰਵਾ ਸਕਦਾ ਹੈ, ਜੋ ਕਿ ਕਦੇ ਵੀ ਉਸ ਤੇ ਰੋਬ ਨਹੀਂ ਚਲਾਏਗਾ, ਕਦੇ ਵੀ ਉਸ ਨੂੰ ਪਿੰਜਰੇ ਦੇ ਵਿੱਚ ਕੈਦ ਨਹੀਂ ਰੱਖੇਗਾ। ਇਸ ਘਟਨਾ ਤੋਂ ਬਾਅਦ ਫਾਸਲੇ ਮਿਟਣ ਲੱਗੇ। ਹੁਣ ਜਾਰਾ ਰਸਤੇ ਦੇ ਵਿੱਚ ਚੁੱਪ ਨਹੀਂ ਬੈਠਦੀ ਸੀ। ਉਹ ਜਰਨੈਲ ਦੇ ਨਾਲ ਗੱਲਾਂ ਕਰਦੇ, ਉਸ ਨੂੰ ਪੰਜਾਬ ਬਾਰੇ ਪੁੱਛਦੀ, ਖੇਤਾਂ ਬਾਰੇ, ਉੱਥੋਂ ਦੇ ਭੋਜਨ ਬਾਰੇ, ਖਾਸ ਕਰਕੇ ਮੱਕੀ ਦੀ ਰੋਟੀ ਅਤੇ ਸਰ੍ਹੋਂ ਦੇ ਸਾਗ ਬਾਰੇ। ਜਰਨੈਲ ਉਸ ਨੂੰ ਸਿੱਖ ਇਤਿਹਾਸ, ਗੁਰੂਆਂ ਦੀਆਂ ਕੁਰਬਾਨੀਆਂ ਅਤੇ ਪੰਜਾਬੀ ਸੱਭਿਆਚਾਰ ਦੀਆਂ ਕਹਾਣੀਆਂ ਸੁਣਾਉਂਦਾ। ਹੌਲੀ-ਹੌਲੀ ਦੋਵੇਂ ਇੱਕ ਦੂਜੇ ਦੇ ਕਰੀਬ ਆਉਣ ਲੱਗੇ। ਜਾਰਾ ਨੂੰ ਜਰਨੈਲ ਦੀ ਸਾਦਗੀ, ਸੱਚਾਈ ਅਤੇ ਬਹਾਦਰੀ ਨਾਲ ਪਿਆਰ ਹੋ ਗਿਆ। ਉਸ ਨੂੰ ਮਹਿਸੂਸ ਹੋਇਆ ਕਿ ਅਸਲੀ ਮਰਦ ਉਹ ਨਹੀਂ ਜੋ ਹੁਕਮ ਚਲਾਉਂਦਾ ਹੈ, ਜਿਵੇਂ ਉਸ ਦਾ ਪਿਤਾ, ਸਗੋਂ ਉਹ ਹੈ ਜੋ ਔਰਤ ਦੀ ਇੱਜ਼ਤ ਕਰਦਾ ਹੈ। ਪਰ ਇਹ ਪਿਆਰ ਅੱਗ ਦਾ ਦਰਿਆ ਸੀ। ਇੱਕ ਪਾਸੇ Dubai ਦਾ ਸ਼ਾਹੀ ਮੁਸਲਿਮ ਪਰਿਵਾਰ ਹੈ, ਦੂਜੇ ਪਾਸੇ ਇੱਕ ਮਾਮੂਲੀ ਸਿੱਖ ਡਰਾਈਵਰ। ਜ਼ਮੀਨ ਅਸਮਾਨ ਦਾ ਫਰਕ ਸੀ। ਜਰਨੈਲ ਜਾਣਦਾ ਸੀ ਕਿ ਇਹ ਰਿਸ਼ਤਾ ਸਿੱਧਾ ਮੌਤ ਵੱਲ ਜਾਂਦਾ ਹੈ। ਉਹ ਅਕਸਰ ਜਾਰਾ ਨੂੰ ਸਮਝਾਉਂਦਾ, "ਬੀਬੀ ਜੀ, ਇਹ ਨਹੀਂ ਹੋ ਸਕਦਾ। ਚੰਨ ਅਤੇ ਚਕੋਰ ਦਾ ਮੇਲ ਸਿਰਫ ਕਹਾਣੀਆਂ ਦੇ ਵਿੱਚ ਹੁੰਦਾ ਹੈ। ਜੇ ਸ਼ੇਖ ਸਾਹਿਬ ਨੂੰ ਮਾੜੀ ਜਿਹੀ ਵੀ ਭਿਣਕ ਲੱਗੀ ਨਾ, ਤਾਂ ਮੇਰੀਆਂ ਬੋਟੀਆਂ ਇੱਲਾਂ ਨੂੰ ਪਾ ਦੇਣਗੇ। ਮੇਰੇ ਪਿੱਛੇ ਮੇਰਾ ਬੁੱਢਾ ਪਿਓ ਅਤੇ ਮੇਰੀ ਮਾਂ ਰੁਲ ਜਾਣਗੇ। ਨਹੀਂ, ਇਹ ਨਹੀਂ ਹੋ ਸਕਦਾ।" ਪਰ ਜਾਰਾ ਜਿੱਦ ਤੇ ਅੜੀ ਰਹੀ। ਉਸਨੇ ਰੋ ਕੇ ਕਿਹਾ, "ਜਰਨੈਲ, ਮੇਰਾ ਪਿਤਾ ਮੇਰਾ ਪਿਤਾ ਨਹੀਂ ਹੈ, ਮੇਰਾ ਵਪਾਰੀ ਹੈ। ਉਹ ਮੇਰਾ ਸੌਦਾ ਕਰਨਾ ਚਾਹੁੰਦਾ ਹੈ। ਉਹ ਮੇਰਾ ਵਿਆਹ ਆਪਣੇ ਇੱਕ ਬੁੱਢੇ ਦੋਸਤ ਦੇ ਸ਼ਰਾਬੀ ਮੁੰਡੇ ਨਾਲ ਕਰਨਾ ਚਾਹੁੰਦਾ ਹੈ, ਤਾਂ ਜੋ ਉਹਨਾਂ ਦਾ ਕਾਰੋਬਾਰ ਵੱਧ ਸਕੇ। ਜੇ ਤੂੰ ਮੈਨੂੰ ਨਾ ਸਾਂਭਿਆ ਨਾ, ਤਾਂ ਮੈਂ ਵਿਆਹ ਦੇ ਦਿਨ ਹੀ ਖੁਦਕੁਸ਼ੀ ਕਰ ਲਵਾਂਗੀ।" ਜਰਨੈਲ ਧਰਮ ਸੰਕਟ ਦੇ ਵਿੱਚ ਫਸ ਗਿਆ। ਉਹ ਕਾਲਾ ਦਿਨ ਆ ਗਿਆ ਜਿਸ ਦਾ ਡਰ ਸੀ। ਸ਼ੇਖ ਅਲ ਮਨਸੂਰ ਨੇ ਜਾਰਾ ਦਾ ਵਿਆਹ ਤੈਅ ਕੀਤਾ। ਮੁੰਡਾ ਅਬੂ ਧਾਬੀ ਦੇ ਇੱਕ ਅਮੀਰ ਸ਼ੇਖ ਦਾ ਪੁੱਤਰ ਸੀ, ਜੋ ਪਹਿਲਾਂ ਹੀ ਦੋ ਵਿਆਹ ਕਰਵਾ ਚੁੱਕਾ ਸੀ ਅਤੇ ਬੜਾ ਬਦਨਾਮ ਸੀ। ਜਾਰਾ ਨੇ ਰੋ ਰੋ ਕੇ ਆਪਣੇ ਪਿਤਾ ਦੇ ਪੈਰ ਫੜੇ, ਪਰ ਸ਼ੇਖ ਦਾ ਦਿਲ ਬਿਲਕੁਲ ਪੱਥਰ ਸੀ। ਉਸਨੇ ਕਿਹਾ, "ਸਾਡੇ ਖਾਨਦਾਨ ਦੇ ਵਿੱਚ ਧੀਆਂ ਸਵਾਲ ਨਹੀਂ ਕਰਦੀਆਂ, ਸਿਰਫ ਹੁਕਮ ਮੰਨਦੀਆਂ ਹਨ।" ਸ਼ੇਖ ਨੇ ਜਾਰਾ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਅਤੇ ਉਸ ਦਾ ਫੋਨ ਤੱਕ ਖੋਹ ਲਿਆ। ਵਿਆਹ ਤੋਂ 2 ਦਿਨ ਪਹਿਲਾਂ ਜਾਰਾ ਨੇ ਆਪਣੇ ਇੱਕ ਵਫਾਦਾਰ ਨੌਕਰਾਣੀ ਰਾਹੀਂ ਜਰਨੈਲ ਤੱਕ ਇੱਕ ਚਿੱਠੀ ਪਹੁੰਚਾਈ। ਚਿੱਠੀ ਵਿੱਚ ਲਿਖਿਆ ਸੀ, "ਜਰਨੈਲ, ਅੱਜ ਰਾਤ ਆਖਰੀ ਮੌਕਾ ਹੈ। ਜੇ ਅੱਜ ਰਾਤ ਤੂੰ ਮੈਨੂੰ ਇੱਥੋਂ ਨਾ ਲੈ ਕੇ ਗਿਆ, ਤਾਂ ਕੱਲ੍ਹ ਸਵੇਰੇ ਤੈਨੂੰ ਮੇਰੀ ਲਾਸ਼ ਮਿਲੇਗੀ। ਫੈਸਲਾ ਤੇਰਾ ਹੈ, ਮੇਰੀ ਲਾਸ਼ ਜਾਂ ਮੇਰਾ ਸਾਥ। ਕੀ ਇੱਕ ਪੰਜਾਬੀ ਆਪਣੀ ਸ਼ਰਨ ਆਈ ਨੂੰ ਮਰਨ ਦੇਵੇਗਾ?" ਜਰਨੈਲ ਸਿੰਘ ਦੀ ਅਣਖ ਜਾਗ ਪਈ।
ਉਸ ਨੂੰ ਆਪਣਾ ਇਤਿਹਾਸ ਖੂਨ ਦੇ ਵਿੱਚ ਦੌੜਦਾ ਮਹਿਸੂਸ ਹੋਣ ਲੱਗਾ। ਉਸਨੇ ਸੋਚਿਆ, ਜੇ ਅੱਜ ਮੈਂ ਪਿੱਛੇ ਹਟ ਗਿਆ ਤਾਂ ਮੈਂ ਜਿਉਂਦਾ ਹੀ ਮਰ ਜਾਵਾਂਗਾ। ਮੇਰੇ ਕਰਕੇ ਉਹ ਜਿਹੜੀ ਮਾਸੂਮ ਹੈ, ਜਿਸ ਦੀ ਵਿਚਾਰੀ ਦੀ ਕੋਈ ਗਲਤੀ ਨਹੀਂ ਹੈ, ਉਹ ਐਵੇਂ ਮੌਤ ਦੇ ਘਾਟ ਉਤਰ ਜਾਵੇਗੀ। ਉਸ ਰਾਤ ਜਰਨੈਲ ਨੇ ਆਪਣੀ ਜਾਨ ਤਲੀ ਤੇ ਧਰ ਲਈ। ਰਾਤ ਦੇ ਤਕਰੀਬਨ 2 ਵਜੇ ਸਨ। ਸ਼ੇਖ ਦੀ ਹਵੇਲੀ ਦੇ ਵਿੱਚ ਪਹਿਰਾ ਸਖਤ ਸੀ, ਪਰ ਜਰਨੈਲ ਹਰ ਚੋਰ ਰਸਤੇ ਤੋਂ ਵਾਕਿਫ ਸੀ। ਉਹ ਪਿਛਲੇ ਰਸਤੇ ਰਾਹੀਂ ਅੰਦਰ ਵੜਿਆ। ਉਸਨੇ ਉੱਥੇ ਖੜੇ ਗਾਰਡ ਨੂੰ ਚਕਮਾ ਦਿੱਤਾ ਅਤੇ ਜਾਰਾ ਦੇ ਕਮਰੇ ਦੀ ਖਿੜਕੀ ਤੋੜ ਕੇ ਉਸ ਨੂੰ ਬਾਹਰ ਕੱਢਿਆ। ਦੋਵੇਂ ਚੋਰੀ ਛਿਪੇ ਗੈਰਾਜ ਦੇ ਵਿੱਚ ਪਹੁੰਚੇ। ਜਰਨੈਲ ਨੇ ਸ਼ੇਖ ਦੀ ਹੀ ਇੱਕ ਸਧਾਰਨ ਕਾਰ ਲਈ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ ਅਤੇ ਦੋਵੇਂ ਹਵੇਲੀ ਤੋਂ ਹਨੇਰੇ ਵਿੱਚ ਗਾਇਬ ਹੋ ਗਏ। ਉਹ ਸਿੱਧੇ ਅਬੂ ਧਾਬੀ ਵੱਲ ਨਿਕਲ ਪਏ। ਰਸਤੇ ਵਿੱਚ ਡਰ ਸੀ, ਪਰ ਨਾਲ ਹੀ ਆਜ਼ਾਦੀ ਦਾ ਅਹਿਸਾਸ ਵੀ ਸੀ। ਸਵੇਰ ਹੁੰਦੇ ਸਾਰ ਹੀ ਉਹ ਅਬੂ ਧਾਬੀ ਦੇ ਇੱਕ ਗੁਰਦੁਆਰਾ ਸਾਹਿਬ ਪਹੁੰਚੇ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਿਨਾਂ ਕਿਸੇ ਦਿਖਾਵੇ ਦੇ ਦੋਵਾਂ ਨੇ ਆਨੰਦ ਕਾਰਜ ਕਰ ਲਏ। ਜਾਰਾ ਨੇ ਸਿਰ ਤੇ ਚੁੰਨੀ ਲਈ ਸੀ। ਉਸਨੇ ਕਿਹਾ, "ਜਰਨੈਲ, ਮੈਂ ਆਪਣਾ ਧਰਮ ਨਹੀਂ ਬਦਲਾਂਗੀ, ਪਰ ਮੈਂ ਆਪਣਾ ਰੱਬ ਤੈਨੂੰ ਮੰਨ ਲਿਆ ਹੈ। ਅੱਜ ਤੋਂ ਤੂੰ ਹੀ ਮੇਰਾ ਗੁਰੂ ਹੈ, ਤੂੰ ਹੀ ਮੇਰਾ ਰਾਖਾ ਹੈ।" ਜਰਨੈਲ ਨੇ ਉਸ ਨੂੰ ਵਚਨ ਦਿੱਤਾ ਕਿ ਉਸ ਦੇ ਮਰਦੇ ਦਮ ਤੱਕ ਉਸ ਦਾ ਸਾਥ ਨਹੀਂ ਛੱਡੇਗਾ। ਉਹ ਦੋਵੇਂ ਬਹੁਤ ਖੁਸ਼ ਸਨ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਖੁਸ਼ੀ ਸਿਰਫ 4 ਦਿਨਾਂ ਦੀ ਚਾਂਦਨੀ ਹੈ। ਜਦੋਂ ਸ਼ੇਖ ਅਲ ਮਨਸੂਰ ਨੂੰ ਸਵੇਰੇ ਪਤਾ ਲੱਗਿਆ ਨਾ ਕਿ ਉਸ ਦੀ ਧੀ ਇੱਕ ਭਾਰਤੀ ਡਰਾਈਵਰ ਨੌਕਰ ਨਾਲ ਭੱਜ ਗਈ ਹੈ, ਤਾਂ ਉਸ ਦਾ ਗੁੱਸਾ ਜਵਾਲਾਮੁਖੀ ਦੇ ਵਾਂਗ ਫਟ ਪਿਆ। ਇਹ ਸਿਰਫ ਉਸ ਦੀ ਧੀ ਦਾ ਮਾਮਲਾ ਨਹੀਂ ਸੀ, ਇਹ ਉਸ ਦੀ ਇੱਜ਼ਤ ਦਾ ਸਵਾਲ ਸੀ। ਉਸਨੇ ਪੂਰੇ UAE ਦੀ ਪੁਲਿਸ ਨੂੰ ਹਾਈ ਅਲਰਟ ਤੇ ਕਰ ਦਿੱਤਾ। ਉਸਨੇ ਕਸਮ ਖਾਧੀ ਕਿ ਉਹ ਜਰਨੈਲ ਨੂੰ ਅਜਿਹੀ ਮੌਤ ਦੇਵੇਗਾ ਕਿ ਆਉਣ ਵਾਲੀਆਂ ਨਸਲਾਂ ਕੰਬ ਜਾਣਗੀਆਂ ਕਿ ਸ਼ੇਖ ਦੀ ਕੁੜੀ ਨੂੰ, ਸ਼ੇਖ ਦੀ ਇੱਜ਼ਤ ਨੂੰ ਹੱਥ ਪਾਉਣ ਦਾ ਨਤੀਜਾ ਕੀ ਹੁੰਦਾ ਹੈ। 3 ਦਿਨਾਂ ਬਾਅਦ ਜਦੋਂ ਉਹ ਓਮਾਨ ਦੇ ਬਾਰਡਰ ਰਾਹੀਂ ਦੂਜੇ ਦੇਸ਼ ਭੱਜਣ ਦੀ ਕੋਸ਼ਿਸ਼ ਕਰ ਰਹੇ ਸਨ, ਪੁਲਿਸ ਨੇ ਉਹਨਾਂ ਨੂੰ ਘੇਰ ਲਿਆ। ਰੇਗਿਸਤਾਨ ਦੇ ਵਿਚਕਾਰ ਉਹਨਾਂ ਦੀ ਗੱਡੀ ਰੋਕ ਲਈ ਗਈ। ਜਰਨੈਲ ਨੇ ਬਹੁਤ ਬਹਾਦਰੀ ਦਿਖਾਈ। ਪੁਲਿਸ ਨਾਲ ਹੱਥੋਂ ਪਾਈ ਵੀ ਹੋਈ, ਪਰ ਪੁਲਿਸ ਦੀ ਗਿਣਤੀ ਬੜੀ ਜ਼ਿਆਦਾ ਸੀ। ਉਹਨਾਂ ਨੇ ਜਰਨੈਲ ਨੂੰ ਬੁਰੀ ਤਰ੍ਹਾਂ ਕੁੱਟਿਆ, ਉਸ ਦੀ ਪੱਗ ਲਾਹ ਦਿੱਤੀ, ਉਸ ਦੇ ਕੇਸਾਂ ਦੀ ਬੇਅਦਬੀ ਕੀਤੀ। ਜਾਰਾ ਚੀਕਦੀ ਰਹੀ, ਰੋਂਦੀ ਰਹੀ, ਪਰ ਪੁਲਿਸ ਵਾਲਿਆਂ ਨੇ ਉਸ ਨੂੰ ਜ਼ਬਰਦਸਤੀ ਇੱਕ ਵੱਖਰੀ ਗੱਡੀ ਵਿੱਚ ਸੁੱਟ ਦਿੱਤਾ ਅਤੇ ਵਾਪਸ ਸ਼ੇਖ ਦੇ ਮਹਿਲ ਲੈ ਗਏ। ਜਰਨੈਲ ਨੂੰ ਅਲ ਅਵੀਰ ਜੇਲ੍ਹ ਦੀ ਕਾਲ ਕੋਠੜੀ ਦੇ ਵਿੱਚ ਸੁੱਟ ਦਿੱਤਾ ਗਿਆ। ਉੱਥੇ ਉਸ ਤੇ ਅੰਨ੍ਹੀ ਤਸ਼ੱਦਦ ਕੀਤੀ ਗਈ। ਉਸ ਨੂੰ ਪੁੱਠਾ ਲਮਕਾਇਆ ਜਾਂਦਾ, ਬਿਜਲੀ ਦੇ ਝਟਕੇ ਦਿੱਤੇ ਜਾਂਦੇ। ਸ਼ੇਖ ਖੁਦ ਜੇਲ੍ਹ ਦੇ ਵਿੱਚ ਆਉਂਦਾ ਅਤੇ ਕਹਿੰਦਾ, "ਮਾਫੀ ਮੰਗ ਲੈ, ਅਦਾਲਤ ਵਿੱਚ ਕਹਿ ਦੇ ਕਿ ਜਾਰਾ ਨੂੰ ਤੂੰ ਅਗਵਾ ਕੀਤਾ ਹੈ, ਤੂੰ ਪੈਸੇ ਲਈ ਸਭ ਕੁਝ ਕੀਤਾ, ਸ਼ਾਇਦ ਮੈਂ ਤੈਨੂੰ ਜਿਉਂਦਾ ਛੱਡਦਾ।" ਪਰ ਜਰਨੈਲ, ਜਿਸ ਦਾ ਸਰੀਰ ਜ਼ਖਮਾਂ ਨਾਲ ਭਰਿਆ ਸੀ, ਹਰ ਵਾਰ ਲਹੂ ਲੁਹਾਨ ਮੂੰਹ ਨਾਲ ਹੱਸ ਕੇ ਕਹਿੰਦਾ, "ਸ਼ੇਖ ਸਾਹਿਬ, ਜੱਟ ਸਿਰ ਕਟਾ ਸਕਦਾ ਹੈ ਪਰ ਝੁਕਾ ਨਹੀਂ ਸਕਦਾ। ਮੈਂ ਪਿਆਰ ਕੀਤਾ ਹੈ, ਕੋਈ ਚੋਰੀ ਨਹੀਂ ਕੀਤੀ। ਮੈਂ ਤੁਹਾਡੀ ਧੀ ਦੀ ਇੱਜ਼ਤ ਬਚਾਈ ਹੈ, ਉਸ ਦੀ ਜਾਨ ਬਚਾਈ ਹੈ, ਨਾ ਕਿ ਉਸ ਦੀ ਜਾਨ ਰੋਲੀ ਹੈ।" ਕੇਸ ਅਦਾਲਤ ਦੇ ਵਿੱਚ ਚੱਲਿਆ, ਪਰ ਇਹ ਕੇਸ ਸਿਰਫ ਇੱਕ ਦਿਖਾਵਾ ਸੀ। ਸ਼ੇਖ ਨੇ ਪੈਸੇ ਦੇ ਜ਼ੋਰ ਤੇ ਸਭ ਕੁਝ ਖਰੀਦ ਲਿਆ। ਜਰਨੈਲ ਤੇ ਇਲਜ਼ਾਮ ਲਗਾਏ ਗਏ ਅਗਵਾ, ਬਲਾਤਕਾਰ, ਚੋਰੀ ਅਤੇ ਧਰਮ ਪਰਿਵਰਤਨ ਦੀ ਕੋਸ਼ਿਸ਼।
ਜ਼ਾਰਾ ਨੂੰ ਅਦਾਲਤ ਵਿੱਚ ਆਉਣ ਹੀ ਨਹੀਂ ਦਿੱਤਾ ਗਿਆ। ਉਧਰ ਜਰਨੈਲ ਦੇ ਵਕੀਲ ਨੂੰ ਵੀ ਖਰੀਦ ਲਿਆ। ਉਸ ਦੇ ਨਾਮ ਤੇ ਝੂਠੇ ਬਿਆਨ ਦਰਜ ਕਰਵਾਏ ਗਏ ਕਿ ਜਰਨੈਲ ਨੇ ਉਸ ਨੂੰ ਬੰਦੂਕ ਦੀ ਨੋਕ ਤੇ ਅਗਵਾ ਕੀਤਾ, ਕਿਉਂਕਿ ਜਰਨੈਲ ਦੇ ਕੋਲ ਜਿਹੜਾ ਵਕੀਲ ਸੀ ਵਿਕ ਚੁੱਕਿਆ ਸੀ, ਗਵਾਹ ਕੋਈ ਨਹੀਂ ਸੀ। ਤਾਂ ਜੱਜ ਨੇ ਸ਼ੇਖ ਦੇ ਇਸ਼ਾਰੇ ਤੇ ਫੈਸਲਾ ਸੁਣਾਇਆ ਕਿ ਦੋਸ਼ੀ ਜੱਜ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ। ਫਾਂਸੀ ਦੀ ਤਾਰੀਖ ਤੈਅ ਹੋ ਗਈ। ਇਹ ਖਬਰ ਅੱਗ ਦੇ ਵਾਂਗ ਫੈਲ ਗਈ। ਪੰਜਾਬ ਦੇ ਵਿੱਚ ਜਰਨੈਲ ਦੇ ਮਾਪੇ ਰੋ ਰੋ ਕੇ ਅੰਨ੍ਹੇ ਹੋ ਗਏ। ਲੋਕ ਗੱਲਾਂ ਬਣਾਉਣ ਲੱਗੇ, ਮੁੰਡਾ ਮੂਰਖ ਸੀ, ਸ਼ੇਖਾਂ ਨਾਲ ਪੰਗਾ ਲੈ ਲਿਆ, ਸਿੱਧਾ ਉਹਨਾਂ ਦੀ ਇੱਜ਼ਤ ਤੇ ਹੱਥ ਪਾਇਆ। ਪਰ ਕਿਸੇ ਨੂੰ ਅਸਲੀ ਸੱਚ ਨਹੀਂ ਸੀ ਪਤਾ। ਅਤੇ ਹੁਣ ਅਸੀਂ ਵਾਪਸ ਆਉਂਦੇ ਹਾਂ ਉਸ ਪਲ ਤੇ, ਪਰ ਕਿਸੇ ਨੂੰ ਅਸਲੀ ਸੱਚਾਈ ਪਤਾ ਨਹੀਂ ਸੀ। ਜਰਨੈਲ ਸਿੰਘ ਫਾਂਸੀ ਦੇ ਤਖਤੇ ਤੇ ਖੜਾ ਸੀ, ਬੋਲਦਾ ਹੈ, ਮੇਰੀ ਕੋਈ ਨਿੱਜੀ ਇੱਛਾ ਨਹੀਂ ਹੈ, ਮੈਨੂੰ ਮੌਤ ਮਨਜ਼ੂਰ ਹੈ, ਪਰ ਰੱਸਾ ਗਲ ਵਿੱਚ ਪਾਉਣ ਤੋਂ ਪਹਿਲਾਂ ਮੈਂ ਦੁਨੀਆ ਭਰ ਵਿੱਚ ਵਸਦੇ, ਖਾਸ ਕਰਕੇ ਅਰਬ ਦੇਸ਼ ਵਿੱਚ ਧੱਕੇ ਖਾਂਦੇ ਆਪਣੇ ਪੰਜਾਬੀ ਭਰਾਵਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ। ਜੇ ਮੇਰੀ ਇਹ ਗੱਲ ਅੱਜ ਨਾ ਸੁਣੀ ਗਈ ਤਾਂ ਮੇਰੀ ਰੂਹ ਇੱਥੇ ਭਟਕਦੀ ਰਹੇਗੀ। ਜੇਲਰ ਸਾਹਿਬ ਨੇ ਸ਼ੇਖ ਵੱਲ ਦੇਖਿਆ। ਸ਼ੇਖ ਨੇ ਸੋਚਿਆ ਕਿ ਸ਼ਾਇਦ ਮਰਦਾ ਬੰਦਾ ਆਪਣੀ ਗਲਤੀ ਮੰਨ ਲਵੇਗਾ। ਉਸ ਨੇ ਇਸ਼ਾਰਾ ਕੀਤਾ ਕਿ ਬੋਲਣ ਦਿੱਤਾ ਜਾਵੇ, ਕੋਈ ਗੱਲ ਨਹੀਂ ਹੈ। ਜਰਨੈਲ ਦੀ ਆਵਾਜ਼ ਗੂੰਜੀ, ਓਏ ਪੰਜਾਬੀਓ, ਗੌਰ ਨਾਲ ਸੁਣੋ, ਅੱਜ ਮੈਂ ਇਸ਼ਕ ਕਰਕੇ ਨਹੀਂ ਮਰ ਰਿਹਾ, ਮੈਂ ਅੱਜ ਤੁਹਾਡੇ ਇਸ ਲਾਲਚ ਕਰਕੇ ਮਰ ਰਿਹਾ ਹਾਂ ਜਿਸ ਨੇ ਸਾਡੀ ਕੌਮ ਦੀ ਅਣਖ ਰੋਲ ਕੇ ਰੱਖ ਦਿੱਤੀ ਹੈ। ਅਸੀਂ ਸੋਚਦੇ ਹਾਂ ਕਿ ਵਿਦੇਸ਼ ਦੇ ਵਿੱਚ ਜਾ ਕੇ ਪੈਸਾ ਕਮਾਉਣਾ ਹੀ ਸਭ ਕੁਝ ਹੈ। ਅਸੀਂ ਡਾਲਰਾਂ ਦਿਰਹਮਾਂ ਦੇ ਪਿੱਛੇ ਜ਼ਮੀਨ ਵੇਚ ਦਿੰਦੇ ਹਾਂ, ਇਹਨਾਂ ਸ਼ੇਖਾਂ ਦੇ ਪੈਰਾਂ ਵਿੱਚ ਆਪਣੀ ਪੱਗ ਰੱਖ ਦਿੰਦੇ ਹਾਂ। ਪਰ ਯਾਦ ਰੱਖਿਓ, ਜਦੋਂ ਤੁਸੀਂ ਪੈਸੇ ਲਈ ਆਪਣੀ ਇੱਜ਼ਤ ਵੇਚਦੇ ਹੋ ਨਾ, ਤਾਂ ਤੁਹਾਡੀ ਲਾਸ਼ ਪੰਜਾਬ ਨਹੀਂ ਪਹੁੰਚਦੀ, ਸਿਰਫ ਤੁਹਾਡਾ ਕਮਾਇਆ ਪੈਸਾ ਪਹੁੰਚਦਾ ਹੈ। ਮੈਂ ਸ਼ੇਖ ਦੀ ਧੀ ਨਾਲ ਵਿਆਹ ਇਸ ਲਈ ਨਹੀਂ ਕਰਵਾਇਆ ਕਿ ਮੈਨੂੰ ਦੌਲਤ ਚਾਹੀਦੀ ਸੀ। ਮੈਂ ਤਾਂ ਅਜੇ ਜਰਨੈਲ ਦੀ ਗੱਲ ਪੂਰੀ ਵੀ ਨਹੀਂ ਸੀ ਹੋਈ ਕਿ ਅਚਾਨਕ ਜੇਲ੍ਹ ਦੇ ਬਾਹਰ ਭਿਆਨਕ ਸ਼ੋਰ ਸੁਣਾਈ ਦਿੱਤਾ, ਜਿਵੇਂ ਕੋਈ ਤੂਫਾਨ ਆ ਗਿਆ ਹੋਵੇ। ਜੇਲ੍ਹ ਦਾ ਵੱਡਾ ਲੋਹੇ ਦਾ ਗੇਟ ਇੱਕ ਜ਼ੋਰਦਾਰ ਧਮਾਕੇ ਨਾਲ ਹਿੱਲ ਗਿਆ। ਇੱਕ ਕਾਲੇ ਰੰਗ ਦੀ ਰੇਂਜ ਰੋਵਰ ਗੱਡੀ ਪੁਲਿਸ ਦੇ ਬੈਰੀਕੇਡ ਤੋੜਦੀ ਸਿੱਧਾ ਫਾਂਸੀ ਘਰ ਦੇ ਅੰਦਰ ਆ ਕੇ ਦਾਖਲ ਹੋਈ। ਗੱਡੀ ਦੇ ਟਾਇਰਾਂ ਨੇ ਰੇਤ ਉਡਾ ਦਿੱਤੀ ਸੀ। ਪੁਲਿਸ ਵਾਲਿਆਂ ਨੇ ਬੰਦੂਕਾਂ ਤਾਣ ਲਈਆਂ। ਸ਼ੇਖ ਅਲ ਮਨਸੂਰ ਆਪਣੀ ਕੁਰਸੀ ਤੋਂ ਖੜਾ ਹੋ ਗਿਆ, ਗੱਡੀ ਦਾ ਦਰਵਾਜ਼ਾ ਖੋਲ੍ਹਿਆ ਅਤੇ ਉਸ ਵਿੱਚੋਂ ਇੱਕ ਬੁਰਕੇ ਵਾਲੀ ਔਰਤ ਬਾਹਰ ਨਿਕਲੀ। ਇਹ ਕੋਈ ਹੋਰ ਨਹੀਂ ਸੀ, ਸ਼ੇਖ ਦੀ ਆਪਣੀ ਧੀ ਸੀ ਜ਼ਾਰਾ। ਉਸ ਦੇ ਨਾਲ ਇੱਕ ਬਜ਼ੁਰਗ ਕਾਜੀ ਸੀ। ਜ਼ਾਰਾ ਦੀ ਗੋਦ ਵਿੱਚ ਇੱਕ ਛੋਟਾ ਬੱਚਾ ਸੀ ਜਿਸ ਦੀ ਉਮਰ ਮਹਿਜ 6-7 ਮਹੀਨੇ ਸੀ। ਜ਼ਾਰਾ ਨੇ ਚੀਕ ਕੇ ਕਿਹਾ, ਰੁਕ ਜਾਓ, ਖਬਰਦਾਰ ਜੇ ਕਿਸੇ ਨੇ ਮੇਰੇ ਪਤੀ ਨੂੰ ਹੱਥ ਲਗਾਇਆ। ਇਹ ਆਵਾਜ਼ ਸੁਣ ਕੇ ਸ਼ੇਖ ਅਲ ਮਨਸੂਰ ਕੰਬ ਗਿਆ। ਜ਼ਾਰਾ, ਤੂੰ ਇੱਥੇ ਕੀ ਕਰ ਰਹੀ ਹੈ? ਇਹ ਬੱਚਾ ਕੌਣ ਹੈ? ਜ਼ਾਰਾ ਨੇ ਬੱਚੇ ਨੂੰ ਉੱਪਰ ਚੁੱਕਿਆ ਅਤੇ ਬੱਚੇ ਦੀ ਅੱਖਾਂ ਬਿਲਕੁਲ ਸ਼ੇਖ ਅਲ ਮਨਸੂਰ ਵਰਗੀਆਂ ਸਨ। ਜ਼ਾਰਾ ਨੇ ਰੋਂਦੇ ਹੋਏ ਪਰ ਦ੍ਰਿੜਤਾ ਨਾਲ ਕਿਹਾ, ਅੱਬਾ ਜਾਨ, ਗੌਰ ਨਾਲ ਦੇਖੋ ਇਹ ਬੱਚੇ ਨੂੰ, ਇਹ ਬੱਚਾ ਤੁਹਾਡਾ ਖੂਨ ਹੈ, ਇਹ ਮੇਰਾ ਅਤੇ ਜਰਨੈਲ ਦਾ ਪੁੱਤਰ ਹੈ। ਜਦੋਂ ਪੁਲਿਸ ਨੇ ਸਾਨੂੰ ਫੜਿਆ ਸੀ, ਮੈਂ ਗਰਭਵਤੀ ਸੀ। ਤੁਸੀਂ ਮੈਨੂੰ ਮਹਿਲ ਦੇ ਤਹਿਖਾਨੇ ਵਿੱਚ ਕੈਦ ਕਰ ਦਿੱਤਾ, ਦੁਨੀਆ ਤੋਂ ਲੁਕਾ ਕੇ ਰੱਖਿਆ, ਪਰ ਤੁਸੀਂ ਕੁਦਰਤ ਨੂੰ ਨਹੀਂ ਰੋਕ ਸਕੇ। ਮੈਂ ਕੈਦ ਵਿੱਚ ਇਸ ਬੱਚੇ ਨੂੰ ਜਨਮ ਦਿੱਤਾ। ਮੈਂ ਚੁੱਪ ਰਹੀ ਕਿਉਂਕਿ ਮੈਨੂੰ ਡਰ ਸੀ ਕਿ ਤੁਸੀਂ ਮੇਰੇ ਬੱਚੇ ਨੂੰ ਮਾਰ ਦੇਵੋਗੇ। ਪਰ ਅੱਜ ਜੇ ਤੁਸੀਂ ਜਰਨੈਲ ਨੂੰ ਫਾਂਸੀ ਦਿੱਤੀ ਤਾਂ ਯਾਦ ਰੱਖਿਓ, ਤੁਸੀਂ ਆਪਣੇ ਪੋਤੇ ਨੂੰ ਯਤੀਮ ਕਰੋਗੇ। ਪੂਰਾ ਪਾਸਾ ਪਲਟ ਗਿਆ। ਜਰਨੈਲ ਸਿੰਘ ਨੇ ਜੇਲ੍ਹ ਦੇ ਵਿੱਚ ਇੰਨੇ ਤਸੀਹੇ ਸਹਿਣ ਦੇ ਬਾਵਜੂਦ ਇਹ ਸੱਚ ਕਿ ਜ਼ਾਰਾ ਗਰਭਵਤੀ ਸੀ, ਛੁਪਾ ਕੇ ਰੱਖਿਆ ਸੀ, ਸਿਰਫ ਇਸ ਲਈ ਕਿ ਉਹ ਜਾਣਦਾ ਸੀ ਕਿ ਜੇਕਰ ਸ਼ੇਖ ਨੂੰ ਪਤਾ ਲੱਗਿਆ ਕਿ ਉਸ ਦੀ ਧੀ ਦੀ ਕੁੱਖ ਵਿੱਚ ਇੱਕ ਗੈਰ ਧਰਮੀ ਦਾ ਬੱਚਾ ਹੈ, ਤਾਂ ਉਸ ਬੱਚੇ ਨੂੰ ਗਰਭ ਦੇ ਵਿੱਚ ਹੀ ਮਰਵਾ ਦੇਵੇਗਾ। ਜਰਨੈਲ ਨੇ ਆਪਣੀ ਜਾਨ ਦੀ ਬਾਜੀ ਲਗਾ ਕੇ ਉਸ ਬੱਚੇ ਦੀ ਜਾਨ ਬਚਾਈ ਸੀ। ਇਹ ਸੀ ਉਹ ਕੁਰਬਾਨੀ ਜਿਸ ਦੇ ਬਾਰੇ ਕੋਈ ਜਾਣਦਾ ਨਹੀਂ ਸੀ। ਨਾਲ ਆਏ ਵੱਡੇ ਕਾਜੀ ਨੇ ਅੱਗੇ ਵੱਧ ਕੇ ਸ਼ੇਖ ਨੂੰ ਕਿਹਾ, ਸ਼ੇਖ ਅਲ ਮਨਸੂਰ, ਇਸਲਾਮ ਦੇ ਕਾਨੂੰਨ ਮੁਤਾਬਕ ਜੇਕਰ ਕਿਸੇ ਜੋੜੇ ਦਾ ਬੱਚਾ ਹੋ ਜਾਵੇ ਤਾਂ ਉਹਨਾਂ ਦੇ ਨਿਕਾਹ ਨੂੰ ਰੱਦ ਨਹੀਂ ਕੀਤਾ ਜਾ ਸਕਦਾ ਜਦ ਤੱਕ ਉਹਨਾਂ ਦੀ ਮਰਜ਼ੀ ਨਾ ਹੋਵੇ, ਭਾਵੇਂ ਉਹ ਕਿਸੇ ਵੀ ਹਾਲਾਤ ਵਿੱਚ ਹੋਇਆ ਹੋਵੇ। ਇਸ ਬੱਚੇ ਦੀਆਂ ਰਗਾਂ ਵਿੱਚ ਤੁਹਾਡਾ ਸ਼ਾਹੀ ਖੂਨ ਹੈ। ਜੇ ਤੁਸੀਂ ਅੱਜ ਜਰਨੈਲ ਨੂੰ ਮਾਰਿਆ ਤਾਂ ਕਿਆਮਤ ਵਾਲੇ ਦਿਨ ਅੱਲਾਹ ਪਾਕ ਤੁਹਾਨੂੰ ਕਦੇ ਮਾਫ ਨਹੀਂ ਕਰਨਗੇ, ਕਿਉਂਕਿ ਤੁਸੀਂ ਇੱਕ ਮਾਸੂਮ ਦੇ ਸਿਰ ਤੋਂ ਬਾਪ ਦਾ ਸਾਇਆ ਖੋਇਆ ਹੈ। ਸ਼ੇਖ ਅਲ ਮਨਸੂਰ ਬੁੱਤ ਬਣ ਕੇ ਖੜਾ ਸੀ। ਉਹ ਆਪਣੀ ਧੀ ਵੱਲ ਦੇਖ ਰਿਹਾ ਸੀ, ਉਸ ਮਾਸੂਮ ਬੱਚੇ ਵੱਲ ਦੇਖ ਰਿਹਾ ਸੀ ਜੋ ਉਸ ਵੱਲ ਦੇਖ ਕੇ ਮੁਸਕਰਾ ਰਿਹਾ ਸੀ ਅਤੇ ਫਿਰ ਉਸ ਫਾਂਸੀ ਦੇ ਤਖਤੇ ਤੇ ਖੜੇ ਜਰਨੈਲ ਸਿੰਘ ਵੱਲ ਦੇਖ ਰਿਹਾ ਸੀ, ਜਿਸ ਨੇ ਮਰਦੇ ਦਮ ਤੱਕ ਉਸ ਦੇ ਖਾਨਦਾਨ ਦੀ ਇੱਜ਼ਤ, ਇਸ ਬੱਚੇ ਦੇ ਰਾਜ਼ ਨੂੰ ਜਗ ਜ਼ਾਹਰ ਨਹੀਂ ਹੋਣ ਦਿੱਤਾ। ਸ਼ੇਖ ਦਾ ਪੱਥਰ ਦਿਲ ਵੀ ਪਿਘਲਣ ਲੱਗਾ। ਉਸ ਦਾ ਹੰਕਾਰ ਟੁੱਟ ਕੇ ਚੂਰ-ਚੂਰ ਹੋ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਇਹ ਪਰਾਇਆ ਮੁੰਡਾ ਜਿਸ ਨੂੰ ਨਫ਼ਰਤ ਕਰਦਾ ਸੀ, ਅਸਲ ਦੇ ਵਿੱਚ ਉਸ ਦੇ ਆਪਣੇ ਪੁੱਤਰਾਂ ਨਾਲੋਂ ਵੀ ਕਿਤੇ ਵੱਧ ਵਫਾਦਾਰ ਅਤੇ ਇੱਜ਼ਤਦਾਰ ਨਿਕਲਿਆ। ਸ਼ੇਖ ਹੌਲੀ-ਹੌਲੀ ਪੌੜੀਆਂ ਚੜ੍ਹ ਕੇ ਫਾਂਸੀ ਦੇ ਤਖਤੇ ਤੇ ਗਿਆ। ਜੱਲਾਦ ਪਿੱਛੇ ਹਟ ਗਿਆ। ਉਸਨੇ ਲੀਵਰ ਨੂੰ ਫੜਿਆ, ਲੇਕਿਨ ਖਿੱਚਣ ਲਈ ਨਹੀਂ, ਸਗੋਂ ਸੰਭਾਲਣ ਦੇ ਲਈ। ਪੁਲਿਸ ਵਾਲੇ ਹੈਰਾਨ ਸਨ। ਸ਼ੇਖ ਨੇ ਜਰਨੈਲ ਸਿੰਘ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਦੇਖਿਆ। ਉਸ ਦੀਆਂ ਅੱਖਾਂ ਵਿੱਚ ਹੁਣ ਗੁੱਸਾ ਨਹੀਂ ਸੀ, ਸਗੋਂ ਸ਼ਰਮਿੰਦਗੀ ਸੀ। ਸ਼ੇਖ ਬੋਲਿਆ, ਮੈਂ ਸੋਚਦਾ ਸੀ ਕਿ ਤੂੰ ਮੇਰੀ ਦੌਲਤ ਦਾ ਲਾਲਚੀ ਹੈ, ਪਰ ਤੂੰ ਤਾਂ ਇੱਕ ਅਜਨਬੀ ਹੋ ਕੇ ਵੀ ਮੇਰੀ ਧੀ ਅਤੇ ਮੇਰੇ ਖੂਨ ਦੀ ਰਾਖੀ ਕੀਤੀ ਹੈ। ਤੂੰ ਚਾਹੁੰਦਾ ਤਾਂ ਕੋਰਟ ਦੇ ਵਿੱਚ ਬੋਲ ਸਕਦਾ ਸੀ ਕਿ ਜ਼ਾਰਾ ਗਰਭਵਤੀ ਹੈ, ਤਾਂ ਜੋ ਤੇਰੀ ਜਾਨ ਬਚ ਜਾਂਦੀ, ਲੇਕਿਨ ਤੂੰ ਚੁੱਪ ਰਿਹਾ ਤਾਂ ਜੋ ਮੇਰੀ ਇੱਜ਼ਤ ਬਚੀ ਰਹੇ। ਜਰਨੈਲ, ਤੂੰ ਸੱਚਾ ਮਰਦ ਹੈ। ਮੈਂ ਹਾਰ ਗਿਆ, ਤੇਰਾ ਪਿਆਰ ਜਿੱਤ ਗਿਆ ਹੈ। ਸ਼ੇਖ ਨੇ ਆਪਣੇ ਹੱਥਾਂ ਨਾਲ ਜਰਨੈਲ ਦੀਆਂ ਰੱਸੀਆਂ ਖੋਲ੍ਹੀਆਂ। ਉਸਨੇ ਜਰਨੈਲ ਨੂੰ ਗਲੇ ਨਾਲ ਲਗਾਇਆ। ਹੇਠਾਂ ਖੜੀ ਜ਼ਾਰਾ ਵੀ ਦੌੜ ਕੇ ਉੱਪਰ ਆਈ। ਜਰਨੈਲ ਨੇ ਆਪਣੇ ਬੱਚੇ ਨੂੰ ਪਹਿਲੀ ਵਾਰ ਆਪਣੀ ਗੋਦ ਵਿੱਚ ਚੁੱਕਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਕੇ ਬੱਚੇ ਦੇ ਮੱਥੇ ਤੇ ਪਏ। ਪੂਰੀ ਜੇਲ੍ਹ ਦਾ ਮਾਹੌਲ ਬਦਲ ਗਿਆ। ਉੱਥੇ ਮੌਜੂਦ ਪੰਜਾਬੀਆਂ ਨੇ ਜ਼ੋਰਦਾਰ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਹਾਂਜੀ, ਇਸ ਤਰ੍ਹਾਂ ਦੁਬਈ ਦੇ ਇਤਿਹਾਸ ਵਿੱਚ ਇੱਕ ਨਵਾਂ ਪੰਨਾ ਲਿਖਿਆ। ਸ਼ੇਖ ਅਲ ਮਨਸੂਰ ਨੇ ਨਾ ਸਿਰਫ ਜਰਨੈਲ ਨੂੰ ਮਾਫ ਕੀਤਾ, ਸਗੋਂ ਉਸ ਨੂੰ ਆਪਣਾ ਜਵਾਈ ਵੀ ਸਵੀਕਾਰ ਕੀਤਾ। ਹਾਲਾਂਕਿ ਦੁਬਈ ਦੇ ਕੱਟੜ ਸਮਾਜ ਦੇ ਵਿੱਚ ਇਹ ਰਿਸ਼ਤਾ ਮੰਨਣਾ ਔਖਾ ਸੀ ਅਤੇ ਜਰਨੈਲ ਨੂੰ ਕਦੇ ਵੀ ਨਾਗਰਿਕਤਾ ਨਹੀਂ ਮਿਲ ਸਕਦੀ ਸੀ। ਇਸ ਲਈ ਸ਼ੇਖ ਨੇ ਜਰਨੈਲ ਅਤੇ ਜ਼ਾਰਾ ਨੂੰ ਕੈਨੇਡਾ ਸੈਟਲ ਕਰਵਾ ਦਿੱਤਾ। ਉਹ ਅੱਜ ਦੋਵੇਂ ਕੈਨੇਡਾ ਦੇ ਵਿੱਚ ਬੜੇ ਖੁਸ਼ਹਾਲ, ਬੜੇ ਚੰਗੇ ਤਰੀਕੇ ਆਪਣੀ ਜ਼ਿੰਦਗੀ ਜਿਉਂਦੇ ਹਨ। ਜਰਨੈਲ ਸਿੰਘ ਅੱਜ ਵੀ ਆਪਣੀ ਦਸਤਾਰ ਸਜਾਉਂਦਾ ਹੈ ਅਤੇ ਜ਼ਾਰਾ ਅੱਜ ਵੀ ਉਸ ਦੀ ਸਰਦਾਰਨੀ ਬਣ ਕੇ ਰਹਿੰਦੀ ਹੈ। ਉਹ ਅਕਸਰ ਪੰਜਾਬ ਆਉਂਦੇ ਹਨ। ਪਿੰਡ ਵਿੱਚ ਉਹਨਾਂ ਨੇ ਇੱਕ ਸਕੂਲ ਵੀ ਖੋਲ੍ਹਿਆ ਹੈ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ ਨਾ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।